ਮੇਰਾ ਨਾਮ ਅੰਜੂ ਆ। ਮੈਂ ਤਕਰੀਬਨ ਉਦੋਂ ਵੀਹ ਕੁ ਸਾਲ ਦੀ ਸੀ ਜਦੋਂ ਮੇਰੇ ਮੰਮੀ ਡੈਡੀ ਮੈਨੂੰ ਨਾਨਕੇ ਛੱਡ ਗਏ ਸੀ। ਮੰਮੀ ਡੈਡੀ ਦਾ ਅਚਾਨਕ ਵੀਜ਼ਾ ਆ ਗਿਆ ਸੀ, ਜਿਸ ਕਰਕੇ ਉਹ ਮੈਨੂੰ ਨਾਨਕੇ ਘਰ ਛੱਡ ਕੇ ਕੈਨੇਡਾ ਚਲੇ ਗਏ ਸੀ। ਪਹਿਲਾਂ ਮੰਮੀ ਡੈਡੀ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਸੀ, ਪਰ ਉਹਨਾਂ ਦਾ ਵੀਜ਼ਾ ਨਹੀਂ ਲੱਗ ਰਿਹਾ ਸੀ। ਹੁਣ ਮੇਰੀ ਭੂਆ ਨੇ ਮੇਰੇ ਮੰਮੀ ਡੈਡੀ ਦਾ ਵੀਜ਼ਾ ਲਗਵਾ ਦਿੱਤਾ ਸੀ, ਪਰ ਮੇਰਾ ਵੀਜ਼ਾ ਨਹੀਂ ਆਇਆ ਸੀ। ਨਾਲ ਤਾਂ ਮੇਰੀ ਵੀ ਫਾਈਲ ਲੱਗੀ ਹੋਈ ਸੀ, ਪਰ ਮੇਰਾ ਵੀਜ਼ਾ ਨਹੀਂ ਆਇਆ ਸੀ, ਜਿਸ ਕਰਕੇ ਮੰਮੀ ਡੈਡੀ ਨੇ ਮੈਨੂੰ ਨਾਨਕੇ ਛੱਡ ਦਿੱਤਾ। ਮੇਰੇ ਨਾਨਕੇ ਘਰ ਨਾਨਾ ਨਾਨੀ, ਮਾਮਾ ਮਾਮੀ ਤੇ ਇੱਕ ਮਾਮੇ ਦਾ ਮੁੰਡਾ ਸੀ। ਮੇਰਾ ਨਾਨਕੇ ਘਰ ਬੜਾ ਦਿਲ ਲੱਗਦਾ ਸੀ, ਜਿਸ ਕਰਕੇ ਮੰਮੀ ਡੈਡੀ ਨੇ ਇਹ ਫੈਸਲਾ ਲਿਆ ਕਿ ਮੈਨੂੰ ਨਾਨਕੇ ਘਰ ਛੱਡਿਆ ਜਾਵੇ। ਜਿਸ ਦਿਨ ਮੰਮੀ ਡੈਡੀ ਦੀ ਫਲਾਈਟ ਸੀ, ਮੈਂ ਉਸ ਦਿਨ ਬੜਾ ਰੋਈ, ਕਿਉਂਕਿ ਮਾਂ ਪਿਓ ਨਾਲੋਂ ਦੂਰ ਹੋਣਾ ਬੜਾ ਔਖਾ ਲੱਗਦਾ ਸੀ। ਬੇਸ਼ੱਕ ਨਾਨਾ ਨਾਨੀ ਮੈਨੂੰ ਬੜਾ ਪਿਆਰ ਕਰਦੇ ਸੀ, ਪਰ ਫਿਰ ਵੀ ਮੰਮੀ ਡੈਡੀ ਦੀ ਜਗ੍ਹਾ ਤਾਂ ਕੋਈ ਨਹੀਂ ਲੈ ਸਕਦਾ ਸੀ। ਇਸ ਕਰਕੇ ਮੈਂ ਹੁਣ ਆਪਣੇ ਨਾਨਕੇ ਘਰ ਆ ਗਈ ਸੀ। ਨਾਨਕੇ ਘਰ ਨਾਨਾ ਮੈਨੂੰ ਪੁਰਾਣੀਆਂ ਗੱਲਾਂ ਸੁਣਾਉਂਦਾ ਹੁੰਦਾ ਸੀ। ਮੈਨੂੰ ਪੁਰਾਣੀਆਂ ਗੱਲਾਂ ਸੁਣਨਾ ਬੜਾ ਪਸੰਦ ਸੀ। ਮੈਂ ਪੜ੍ਹਾਈ 'ਚ ਬੜੀ ਹੁਸ਼ਿਆਰ ਸੀ। ਮੇਰੇ ਨਾਨਾ ਜੀ ਪ੍ਰਿੰਸੀਪਲ ਰਹਿ ਚੁੱਕੇ ਸੀ, ਜਿਸ ਕਰਕੇ ਨਾਨਾ ਜੀ ਪੜ੍ਹਨ 'ਚ ਮੇਰੀ ਬੜੀ ਮਦਦ ਕਰਦੇ ਸੀ। ਮੇਰੇ ਮਾਮੇ ਦਾ ਮੁੰਡਾ, ਜੋ ਕਿ ਮੇਰੇ ਨਾਲੋਂ ਦੋ ਕੁ ਸਾਲ ਵੱਡਾ ਸੀ, ਉਹ ਵੀ ਕਾਲਜ 'ਚ ਪੜ੍ਹਦਾ ਸੀ, ਜਦ ਕਿ ਮੈਂ ਅਜੇ ਪਲੱਸ ਟੂ 'ਚ ਪੜ੍ਹਦੀ ਸੀ। ਮੈਂ ਪਲੱਸ ਟੂ ਤੋਂ ਬਾਅਦ ਆਈਲੈਟਸ ਕਰਕੇ ਮੰਮੀ ਡੈਡੀ ਦੇ ਮਗਰ ਹੀ ਬਾਹਰ ਚਲੇ ਜਾਣਾ ਸੀ। ਹੁਣ ਸਾਡਾ ਇਹੀ ਪਲਾਨ ਸੀ, ਇਸ ਕਰਕੇ ਮੈਂ ਕਿਵੇਂ ਨਾ ਕਿਵੇਂ ਇੱਕ ਸਾਲ ਉਹਨਾਂ ਤੋਂ ਬਿਨਾਂ ਇਕੱਲੇ ਕੱਢ ਲੈਣਾ ਸੀ। ਪਰ ਜਦੋਂ ਮੈਂ ਨਾਨਕੇ ਘਰ ਰਹਿੰਦੀ ਸੀ ਤਾਂ ਮੇਰੇ ਨਾਲ ਕੁਝ ਅਜਿਹਾ ਹੋਇਆ ਜੋ ਮੈਂ ਕਦੇ ਸੋਚਿਆ ਨਹੀਂ ਸੀ। ਮਾਮਾ ਮਾਮੀ ਵੀ ਚੰਗੇ ਸੀ, ਉਹ ਵੀ ਮੇਰਾ ਵਧੀਆ ਮੋਹ ਕਰਦੇ ਸੀ, ਕਿਉਂਕਿ ਮਾਮੀ ਦੇ ਆਪਣੇ ਕੋਈ ਕੁੜੀ ਨਹੀਂ ਸੀ, ਜਿਸ ਕਰਕੇ ਉਹ ਮੇਰਾ ਵਧੀਆ ਮੋਹ ਕਰਦੀ ਸੀ। ਪਰ ਇੱਕ ਦਿਨ ਜੋ ਹੋਇਆ ਉਹ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਹਾਂ। ਜਦੋਂ ਮਾਮੇ ਦਾ ਮੁੰਡਾ ਕਾਲਜ ਤੋਂ ਪੜ੍ਹ ਕੇ ਘਰ ਨੂੰ ਆ ਰਿਹਾ ਸੀ ਤਾਂ ਰਾਹ ਵਿੱਚ ਬੜਾ ਮੀਂਹ ਆ ਗਿਆ, ਜਿਸ ਕਰਕੇ ਉਹ ਪੂਰਾ ਭਿੱਜ ਚੁੱਕਿਆ ਸੀ। ਪਰ ਉਸ ਦਿਨ ਮੈਂ ਸਕੂਲ ਨਹੀਂ ਗਈ ਸੀ, ਮੈਂ ਘਰ ਵਿੱਚ ਹੀ ਸੀ। ਨਾਨਾ ਨਾਨੀ ਵੀ ਉਸ ਦਿਨ ਘਰ ਨਹੀਂ ਸੀ, ਉਹ ਵੀ ਕਿਤੇ ਰਿਸ਼ਤੇਦਾਰੀ 'ਚ ਮਿਲਣ ਗਏ ਹੋਏ ਸੀ। ਮਾਮਾ ਮਾਮੀ ਦਵਾਈ ਲੈਣ ਗਏ ਹੋਏ ਸੀ। ਘਰ 'ਚ ਮੈਂ ਸਿਰਫ ਇਕੱਲੀ ਹੀ ਸੀ। ਮਾਮੀ ਨੇ ਮੈਨੂੰ ਫੋਨ ਕਰ ਦਿੱਤਾ ਸੀ ਕਿ ਅਸੀਂ ਥੋੜ੍ਹਾ ਲੇਟ ਆਵਾਂਗੇ, ਕਿਉਂਕਿ ਰਾਹ 'ਚ ਮੀਂਹ ਪੈਣ ਲੱਗ ਗਿਆ ਅਤੇ ਅਸੀਂ ਭਿੱਜ ਚੁੱਕੇ ਹਾਂ। ਅਸੀਂ ਮੇਰੀ ਭੈਣ ਦੇ ਘਰ ਰੁਕੇ ਹਾਂ, ਸਾਡੇ ਆਉਣ ਤੱਕ ਤੂੰ ਘਰ ਦਾ ਖਿਆਲ ਰੱਖੀਂ, ਤੇਰਾ ਭਰਾ ਸੈਂਟੀ ਵੀ ਆਉਂਦਾ ਹੀ ਹੋਊਗਾ। ਮੈਂ ਕਿਹਾ ਠੀਕ ਆ। ਮਾਮੀ ਨੇ ਮੈਨੂੰ ਇਹ ਵੀ ਕਿਹਾ ਕਿ ਤੇਰੇ ਭਰਾ ਨੂੰ ਆਉਂਦੇ ਨੂੰ ਚਾਹ ਬਣਾ ਕੇ ਦੇ ਦੇਵੀਂ, ਉਹ ਵੀ ਕਾਲਜ ਤੋਂ ਭਿੱਜ ਕੇ ਹੀ ਆਊਗਾ, ਕਿਉਂਕਿ ਮੀਂਹ ਬਹੁਤ ਤੇਜ਼ ਆ ਗਿਆ ਸੀ। ਪਰ ਮੌਸਮ ਗਰਮੀਆਂ ਦਾ ਸੀ, ਮੀਂਹ ਪੈਣ ਕਰਕੇ ਠੰਡ ਹੋ ਚੁੱਕੀ ਸੀ। ਮੀਂਹ ਬਹੁਤ ਜ਼ਿਆਦਾ ਜ਼ੋਰ ਨਾਲ ਪੈ ਰਿਹਾ ਸੀ। ਜਦੋਂ ਸੈਂਟੀ ਘਰ ਆਇਆ ਤਾਂ ਮੈਂ ਵੇਖਿਆ ਕਿ ਉਹ ਪੂਰੀ ਤਰ੍ਹਾਂ ਭਿੱਜ ਚੁੱਕਿਆ ਸੀ। ਭਿੱਜ ਵੀ ਇੰਨਾ ਚੁੱਕਿਆ ਸੀ ਕਿ ਉਹਦੇ ਕੱਪੜੇ ਬਿਲਕੁਲ ਗਚੋ-ਗਚ ਹੋ ਗਏ ਸੀ। ਮੈਂ ਉਹਦੇ ਕੋਲੋਂ ਭੱਜ ਕੇ ਉਹਦੀ ਕਿੱਟ ਫੜੀ, ਉਹਦੀਆਂ ਕਿਤਾਬਾਂ ਵੀ ਥੋੜ੍ਹੀਆਂ ਥੋੜ੍ਹੀਆਂ ਗਿੱਲੀਆਂ ਹੋ ਚੁੱਕੀਆਂ ਸੀ, ਕਿਉਂਕਿ ਮੀਂਹ ਬਹੁਤ ਜ਼ਿਆਦਾ ਸੀ। ਮੈਂ ਜਲਦੀ ਜਲਦੀ ਕਿੱਟ 'ਚੋਂ ਉਹਦੀਆਂ ਕਿਤਾਬਾਂ ਬਾਹਰ ਕੱਢੀਆਂ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਇਹ ਤਾਂ ਇੰਨੀਆਂ ਜ਼ਿਆਦਾ ਗਿੱਲੀਆਂ ਨਹੀਂ ਹੋਈਆਂ, ਤੂੰ ਜਲਦੀ ਜਲਦੀ ਮੈਨੂੰ ਮੇਰੇ ਕੱਪੜੇ ਲਿਆ ਕੇ ਦੇ। ਮੈਂ ਕਿਹਾ ਰੁਕ, ਮੈਂ ਹੁਣੇ ਲਿਆ ਕੇ ਦਿੰਦੀ ਹਾਂ।
ਮੈਂ ਉਹਦੀ ਅਲਮਾਰੀ ਵਿੱਚੋਂ ਕੱਪੜੇ ਕੱਢਣ ਗਈ ਤਾਂ ਮੈਨੂੰ ਕੁਝ ਅਜੀਬ ਜਿਹੀਆਂ ਚੀਜ਼ਾਂ ਮਿਲੀਆਂ। ਉਹਦੀ ਅਲਮਾਰੀ 'ਚ ਪਤੀ ਪਤਨੀ ਦੇ ਵਰਤਣ ਵਾਲਾ ਸਮਾਨ ਪਿਆ ਸੀ। ਮੈਂ ਉਹਨੂੰ ਵੇਖ ਕੇ ਹੈਰਾਨ ਰਹਿ ਗਈ। ਉਹ ਮੈਨੂੰ ਵਾਰ-ਵਾਰ ਆਵਾਜ਼ਾਂ ਮਾਰ ਰਿਹਾ ਸੀ, ਜਿਸ ਕਰਕੇ ਉਹਦਾ ਉਹ ਸਮਾਨ ਮੇਰੇ ਕੋਲੋਂ ਜਲਦੀ-ਜਲਦੀ ਵਿੱਚ ਥੱਲੇ ਡਿੱਗ ਗਿਆ ਤੇ ਮੈਂ ਧਿਆਨ ਨਹੀਂ ਦਿੱਤਾ ਤੇ ਮੈਂ ਜਲਦੀ-ਜਲਦੀ ਉਹਦੇ ਕੱਪੜੇ ਲੈ ਕੇ ਉਹਦੇ ਕੋਲ ਚਲੀ ਗਈ। ਜਦੋਂ ਮੈਂ ਉਹਦੇ ਕੋਲ ਜਾ ਰਹੀ ਸੀ ਤਾਂ ਉਹ ਜਲਦੀ-ਜਲਦੀ ਆਪ ਹੀ ਅੰਦਰ ਆ ਗਿਆ। ਉਹ ਮੈਨੂੰ ਕਹਿਣ ਲੱਗਾ ਕਿ ਇੰਨਾ ਟਾਈਮ ਕਿਉਂ ਲਗਾ ਦਿੱਤਾ? ਜਦੋਂ ਉਹਨੇ ਆਪਣਾ ਸਮਾਨ ਥੱਲੇ ਡਿੱਗਿਆ ਵੇਖਿਆ ਤਾਂ ਉਹ ਉਸ ਵੱਲ ਵੇਖਣ ਲੱਗਾ। ਮੇਰੀ ਵੀ ਨਿਗਾਹ ਉਸ ਵੱਲ ਪੈ ਗਈ। ਮੈਂ ਆਪਣਾ ਮੂੰਹ ਸਾਈਡ 'ਤੇ ਕਰ ਲਿਆ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਮੇਰਾ ਸਮਾਨ ਕਿਉਂ ਚੁੱਕਿਆ ਸੀ, ਤੈਨੂੰ ਅਕਲ ਨਹੀਂ ਆ? ਇੰਨੀ ਗੱਲ ਕਹਿ ਕੇ ਉਹ ਸਮਾਨ ਉਹਨੇ ਚੁੱਕ ਕੇ ਆਪਣੀ ਅਲਮਾਰੀ 'ਚ ਦੁਬਾਰਾ ਰੱਖ ਦਿੱਤਾ। ਮੈਨੂੰ ਬੜੀ ਸ਼ਰਮ ਜਿਹੀ ਆ ਰਹੀ ਸੀ, ਪਰ ਮੈਂ ਕੁਝ ਨਾ ਬੋਲੀ। ਮੈਂ ਤਾਂ ਇਸ ਗੱਲ ਨੂੰ ਇਗਨੋਰ ਕਰ ਦਿੱਤਾ, ਜਿਵੇਂ ਮੈਨੂੰ ਕੁਝ ਪਤਾ ਹੀ ਨਾ ਲੱਗਾ ਹੋਵੇ। ਫਿਰ ਸੈਂਟੀ ਮੈਨੂੰ ਕਹਿਣ ਲੱਗਾ ਕਿ ਮੈਨੂੰ ਟਾਵਲ ਲਿਆ ਕੇ ਦੇ। ਮੈਂ ਟਾਵਲ ਲਿਆ ਕੇ ਉਹਦਾ ਸਿਰ ਪੂੰਝਣ ਲੱਗ ਗਈ। ਮੈਨੂੰ ਲੱਗਾ ਕਿ ਉਹ ਬਹੁਤ ਪਰੇਸ਼ਾਨ ਆ। ਜਦੋਂ ਮੈਂ ਉਹਦੇ ਸਿਰ 'ਤੇ ਟਾਵਲ ਫੇਰ ਰਹੀ ਸੀ ਤਾਂ ਉਹ ਮੈਨੂੰ ਕਹਿ ਰਿਹਾ ਸੀ ਕਿ ਮੈਨੂੰ ਬੜੀ ਠੰਡ ਲੱਗ ਰਹੀ ਆ, ਜਲਦੀ ਜਲਦੀ ਮੇਰੀ ਸ਼ਰਟ ਵੀ ਉਤਾਰ ਦੇ। ਜਦੋਂ ਮੈਂ ਉਹਦੀ ਸ਼ਰਟ ਲੱਗੀ ਤਾਂ ਉਹ ਕੁਝ ਅਜੀਬ ਜਿਹਾ ਕਰਨ ਲੱਗਾ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਇਸ ਤਰ੍ਹਾਂ ਕਿਉਂ ਕਰ ਰਿਹਾ। ਮੈਨੂੰ ਲੱਗ ਰਿਹਾ ਸੀ ਕਿ ਉਹਨੂੰ ਠੰਡ ਲੱਗ ਰਹੀ ਹੈ, ਇਸ ਕਰਕੇ ਇੱਦਾਂ ਕਰ ਰਿਹਾ। ਉਹ ਮੈਨੂੰ ਕਹਿਣ ਲੱਗਾ ਕਿ ਮੈਨੂੰ ਬੜੀ ਗੁਦਗੁਦੀ ਹੋ ਰਹੀ ਆ, ਤੂੰ ਮੈਨੂੰ ਇਸ ਤਰ੍ਹਾਂ ਟੱਚ ਨਾ ਕਰ। ਫਿਰ ਮੈਂ ਜਾਣ ਜਾਣ ਕੇ ਉਹਦੇ ਗੁਦਗੁਦੀ ਕਰਨ ਲੱਗੀ। ਉਹਨੇ ਮੈਨੂੰ ਵਾਲਾਂ ਤੋਂ ਫੜ ਕੇ ਬੈੱਡ 'ਤੇ ਸੁੱਟ ਲਿਆ ਅਤੇ ਮੈਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਲਿਆ। ਜਦੋਂ ਉਹਨੇ ਇਸ ਤਰ੍ਹਾਂ ਕੀਤਾ ਤਾਂ ਮੈਨੂੰ ਬੜਾ ਅਜੀਬ ਜਿਹਾ ਲੱਗਾ। ਮੈਂ ਕਿਹਾ, ਸੈਂਟੀ ਤੂੰ ਇਹ ਕੀ ਕਰ ਰਿਹਾ? ਉਹ ਕਹਿਣ ਲੱਗਾ, ਚੁੱਪ ਕਰ ਜਾ, ਬਸ ਮੈਨੂੰ ਕੁਝ ਹੋ ਰਿਹਾ। ਮੈਂ ਉਹਦੇ ਇਸ਼ਾਰੇ ਨਹੀਂ ਸਮਝ ਰਹੀ ਸੀ, ਪਰ ਮੈਨੂੰ ਇਹ ਸਭ ਚੰਗਾ ਨਹੀਂ ਲੱਗ ਰਿਹਾ ਸੀ। ਮੈਂ ਉਹਦੇ ਕੋਲੋਂ ਪਰੇ ਹੋਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਉਹ ਦੁਬਾਰਾ ਮੈਨੂੰ ਆਪਣੇ ਸੀਨੇ ਨਾਲ ਲਗਾ ਰਿਹਾ ਸੀ। ਮੈਨੂੰ ਉਹਦੇ 'ਤੇ ਬੜਾ ਗੁੱਸਾ ਆ ਰਿਹਾ ਸੀ, ਕਿਉਂਕਿ ਮੈਂ ਸਮਝ ਗਈ ਸੀ ਕਿ ਉਹ ਮੈਨੂੰ ਗਲਤ ਤਰੀਕੇ ਨਾਲ ਆਪਣੇ ਨਾਲ ਆ ਰਿਹਾ। ਮੈਂ ਉਹਨੂੰ ਕਿਹਾ ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਕੀ ਕਰ ਰਿਹਾ? ਉਹ ਕਹਿਣ ਲੱਗਿਆ ਕਿ ਕੋਈ ਗੱਲ ਨਹੀਂ, ਹੁਣ ਘਰ ਵਿੱਚ ਕੋਈ ਨਹੀਂ ਆ, ਆਪਾਂ ਨੂੰ ਵਧੀਆ ਲੱਗੂਗਾ, ਵੇਖੀ ਤੈਨੂੰ ਵੀ ਕਿੰਨਾ ਵਧੀਆ ਲੱਗੂਗਾ, ਤੂੰ ਮੇਰੇ ਕੋਲ ਆ। ਮੈਂ ਉਹਦੇ ਕੋਲੋਂ ਦੂਰ ਭੱਜ ਰਹੀ ਸੀ ਤੇ ਉਹ ਉਨਾ ਹੀ ਮੈਨੂੰ ਨੇੜੇ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਸੀ। ਇੰਨੇ ਟਾਈਮ ਤੱਕ ਸਾਡਾ ਬਾਹਰਲਾ ਦਰਵਾਜ਼ਾ ਖੜਕ ਗਿਆ। ਮਾਮਾ ਮਾਮੀ ਆ ਰਹੇ ਸੀ। ਉਹਨਾਂ ਨੂੰ ਵੇਖ ਕੇ ਸੈਂਟੀ ਘਬਰਾ ਗਿਆ ਤੇ ਮੇਰੇ ਨਾਲੋਂ ਦੂਰ ਹੋ ਗਿਆ ਤੇ ਮੈਨੂੰ ਕਹਿਣ ਲੱਗਾ ਵੀ ਕਿਸੇ ਨੂੰ ਕੁਝ ਨਾ ਦੱਸੀ ਜੋ ਆਪਣੇ ਵਿੱਚ ਹੋਇਆ, ਨਹੀਂ ਤਾਂ ਮੈਂ ਆਪਣੀ ਮੰਮੀ ਨੂੰ ਕਹਿ ਕੇ ਤੈਨੂੰ ਇਸ ਘਰੋਂ ਵਿੱਚੋਂ ਕਢਵਾ ਦੂੰਗਾ। ਮੈਂ ਹੈਰਾਨ ਰਹਿ ਗਈ ਕਿ ਉਹ ਕਿੱਦਾਂ ਦੀਆਂ ਗੱਲਾਂ ਕਰ ਰਿਹਾ ਸੀ। ਅਗਲੇ ਦਿਨ ਜਦੋਂ ਮੈਂ ਕਾਲਜ ਤੋਂ ਘਰ ਆਈ ਤਾਂ ਮੈਂ ਵੇਖਿਆ ਕਿ ਸੈਂਟੀ ਮੇਰੇ ਕਮਰੇ 'ਚ ਸੁੱਤਾ ਪਿਆ ਸੀ। ਮੈਂ ਸੈਂਟੀ ਨੂੰ ਕਿਹਾ ਕਿ ਤੂੰ ਆਪਣੇ ਕਮਰੇ 'ਚ ਜਾ, ਮੈਂ ਵੀ ਥੋੜ੍ਹਾ ਆਰਾਮ ਕਰਨਾ, ਮੈਂ ਥੱਕੀ ਹੋਈ ਹਾਂ। ਸੈਂਟੀ ਕਹਿਣ ਲੱਗਾ ਕਿ ਮੇਰੇ ਕਮਰੇ ਦਾ ਏਸੀ ਨਹੀਂ ਚੱਲਦਾ, ਇਸ ਕਰਕੇ ਮੈਂ ਇੱਥੇ ਪਿਆ ਸੀ। ਮੈਂ ਦੁਬਾਰਾ ਉਹਨੂੰ ਫੇਰ ਕਿਹਾ ਕਿ ਇੱਥੋਂ ਚਲਾ ਜਾ। ਇੰਨੇ ਟਾਈਮ ਤੱਕ ਮਾਮੀ ਸਾਡੇ ਕਮਰੇ ਵਿੱਚ ਆ ਗਈ। ਮਾਮੀ ਕਹਿਣ ਲੱਗੀ, ਫਿਰ ਕੀ ਹੋਇਆ ਜੇ ਇੱਥੇ ਪੈ ਗਿਆ, ਤੂੰ ਕਿਹੜਾ ਕਮਰਾ ਆਪਣੇ ਪਿੰਡੋਂ ਲੈ ਕੇ ਆਈ ਸੀ, ਤੂੰ ਵੀ ਇੱਥੇ ਹੀ ਪੈ ਜਾ। ਮਾਮੀ ਮੈਨੂੰ ਚਾਹ ਦੇ ਕੇ ਵਾਪਸ ਚਲੀ ਗਈ। ਮੈਨੂੰ ਬੈੱਡ 'ਤੇ ਪੈਣ ਤੋਂ ਡਰ ਜਿਹਾ ਲੱਗ ਰਿਹਾ ਸੀ, ਕਿਉਂਕਿ ਜੋ ਹਰਕਤ ਉਹ ਕੱਲ੍ਹ ਮੇਰੇ ਨਾਲ ਕਰ ਰਿਹਾ ਸੀ ਉਸ ਤੋਂ ਮੈਨੂੰ ਡਰ ਜਿਹਾ ਲੱਗ ਰਿਹਾ ਸੀ। ਇੰਨਾ ਟਾਈਮ ਤੱਕ ਮਾਮੀ ਫਿਰ ਮੁੜ ਆਈ। ਉਹ ਮੈਨੂੰ ਕਹਿਣ ਲੱਗੀ, ਤੂੰ ਅਜੇ ਤੱਕ ਇੱਥੇ ਹੀ ਖੜ੍ਹੀ ਆ, ਤੈਨੂੰ ਕਿਹਾ ਸੀ ਕਿ ਤੂੰ ਇੱਥੇ ਹੀ ਆਰਾਮ ਕਰ ਲਾ, ਫਿਰ ਮੇਰੇ ਨਾਲ ਥੋੜ੍ਹਾ ਬਹੁਤ ਕੰਮ ਕਰਵਾਈ। ਮੈਨੂੰ ਮਾਮੀ ਦੇ ਕਹੇ ਤੋਂ ਬੈੱਡ 'ਤੇ ਮਾਮੇ ਦੇ ਮੁੰਡੇ ਨਾਲ ਬੈਠਣਾ ਪਿਆ। ਉਹ ਪਿਆ ਸੀ ਤੇ ਮੈਂ ਉੱਥੇ ਬੈਠ ਗਈ। ਜਦੋਂ ਮਾਮੀ ਬਾਹਰ ਚਲੀ ਗਈ ਤਾਂ ਉਹ ਮੇਰੇ ਵੱਲ ਅਜੀਬ ਜਿਹੀ ਨਜ਼ਰ ਨਾਲ ਵੇਖ ਰਿਹਾ ਸੀ। ਮੈਨੂੰ ਬਹੁਤ ਬੁਰਾ ਲੱਗ ਰਿਹਾ ਸੀ, ਕਿਉਂਕਿ ਮੈਂ ਕਦੇ ਨਹੀਂ ਸੋਚਿਆ ਸੀ ਕਿ ਮੇਰਾ ਭਰਾ ਹੀ ਮੇਰੇ ਨਾਲ ਇੱਦਾਂ ਕਰੇਗਾ।
ਮੈਨੂੰ ਉਹਦੇ 'ਤੇ ਗੁੱਸਾ ਵੀ ਆ ਰਿਹਾ ਸੀ। ਮੈਂ ਉਹਨੂੰ ਕਹਿ ਦਿੱਤਾ ਕਿ ਮੇਰੇ ਨਾਲ ਕੋਈ ਸ਼ੈਤਾਨੀ ਕਰਨ ਦੀ ਜ਼ਰੂਰਤ ਨਹੀਂ ਆ, ਕਿਉਂਕਿ ਤੂੰ ਹਿਸਾਬ ਲਾ ਲਈ, ਜੇ ਤੂੰ ਕੋਈ ਵੀ ਸ਼ੈਤਾਨੀ ਕੀਤੀ ਤਾਂ ਮੈਂ ਘਰਦਿਆਂ ਨੂੰ ਸਾਰੀ ਗੱਲ ਦੱਸ ਦੇਣੀ ਆ। ਮੇਰੀ ਇੰਨੀ ਗੱਲ ਕਹਿਣ 'ਤੇ ਉਹ ਤੜਫ ਉੱਠਿਆ ਤੇ ਮੈਨੂੰ ਕਹਿਣ ਲੱਗਾ, ਤੂੰ ਖੁਦ ਜ਼ਿਆਦਾ ਹੀ ਬੋਲਦੀ ਆ, ਸਾਡੇ ਘਰ ਵਿੱਚ ਰਹਿ ਕੇ ਮੇਰੇ 'ਤੇ ਰੋਅਬ ਮਾਰਦੀ ਆ। ਮੈਂ ਕਿਹਾ, ਤੈਨੂੰ ਸਮਝ ਕਿਉਂ ਨਹੀਂ ਲੱਗ ਰਿਹਾ, ਆਪਾਂ ਦੋਵੇਂ ਭੈਣ ਭਰਾ ਆ ਤੇ ਤੂੰ ਮੇਰੇ ਨਾਲ ਕਿਸ ਤਰ੍ਹਾਂ ਦਾ ਰਿਸ਼ਤਾ ਬਣਾ ਰਿਹਾ। ਉਹ ਮੈਨੂੰ ਕਹਿਣ ਲੱਗਾ, ਜਿਸ ਦਿਨ ਤੂੰ ਮੇਰੀ ਅਲਮਾਰੀ ਵਿੱਚੋਂ ਮੇਰਾ ਪਰਸਨਲ ਸਮਾਨ ਚੁੱਕਦੀ ਸੀ ਉਸ ਦਿਨ ਤੈਨੂੰ ਸ਼ਰਮ ਨਹੀਂ ਆਈ, ਅੱਜ ਤੈਨੂੰ ਕੁਝ ਜ਼ਿਆਦਾ ਸ਼ਰਮ ਆ ਰਹੀ ਆ। ਜੇ ਤੂੰ ਇੰਨੀ ਜ਼ਿਆਦਾ ਚੰਗੀ ਸੀ ਤਾਂ ਤੂੰ ਮੇਰਾ ਸਮਾਨ ਕਿਉਂ ਵੇਖ ਰਹੀ ਸੀ? ਮੈਂ ਉਹਨੂੰ ਕਿਹਾ ਕਿ ਮੈਂ ਤਾਂ ਤੇਰੇ ਕੱਪੜੇ ਕੱਢ ਰਹੀ ਸੀ, ਮੈਂ ਤੇਰਾ ਸਮਾਨ ਥੋੜ੍ਹੀ ਵੇਖ ਰਹੀ ਸੀ। ਸ਼ਾਇਦ ਉਸੇ ਗੱਲ ਤੋਂ ਉਹ ਮੈਨੂੰ ਗਲਤ ਸਮਝਣ ਲੱਗ ਗਿਆ। ਜੇ ਮੈਨੂੰ ਪਤਾ ਹੁੰਦਾ ਕਿ ਉਹਦਾ ਇੱਥੇ ਪਰਸਨਲ ਸਮਾਨ ਪਿਆ ਤਾਂ ਮੈਂ ਉਹਦੀ ਅਲਮਾਰੀ ਨੂੰ ਕਦੇ ਵੀ ਨਾ ਹੱਥ ਲਾਉਂਦੀ। ਮੈਂ ਤਾਂ ਇਹ ਸੋਚ ਕੇ ਕੱਪੜੇ ਕੱਢਣ ਚਲੀ ਗਈ ਕਿ ਚੱਲ ਮੀਂਹ 'ਚ ਭਿੱਜਿਆ ਹੋਇਆ, ਮੈਂ ਉਹਨੂੰ ਕੱਪੜੇ ਕੱਢ ਕੇ ਦੇ ਦਿੰਦੀ ਹਾਂ, ਪਰ ਉਹ ਤਾਂ ਮੈਨੂੰ ਗਲਤ ਨਜ਼ਰ ਨਾਲ ਹੀ ਵੇਖਣ ਲੱਗ ਪਿਆ। ਹੌਲੀ ਹੌਲੀ ਉਹ ਆਪਣੇ ਪੈਰ ਮੇਰੇ ਪੈਰਾਂ ਨਾਲ ਲਾਉਣ ਲੱਗਾ। ਮੈਂ ਉਹਨੂੰ ਕਿੰਨੀ ਵਾਰ ਸਮਝਾਇਆ ਸੀ, ਪਰ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਸੀ। ਫਿਰ ਮੈਂ ਉੱਥੋਂ ਉੱਠ ਕੇ ਨਾਨੀ ਵਾਲੇ ਕਮਰੇ ਵਿੱਚ ਚਲੀ ਗਈ। ਮੈਂ ਨਾਨੀ ਨਾਲ ਜਾ ਕੇ ਪੈ ਗਈ। ਨਾਨੀ ਮੈਨੂੰ ਕਹਿਣ ਲੱਗੀ, ਕੀ ਹੋਇਆ ਪੁੱਤ, ਅੱਜ ਪੜ੍ਹਾਈ ਨਹੀਂ ਕਰਨੀ? ਮੈਂ ਕਿਹਾ, ਨਾਨੀ ਮੇਰਾ ਸਿਰ ਦੁਖ ਰਿਹਾ, ਮੈਂ ਥੋੜ੍ਹਾ ਟਾਈਮ ਆਰਾਮ ਕਰਨਾ, ਇਸ ਕਰਕੇ ਤੁਹਾਡੇ ਕਮਰੇ 'ਚ ਆਈ ਹਾਂ। ਉੱਧਰ ਸੈਂਟੀ ਪਿਆ ਸੀ, ਇਸ ਕਰਕੇ ਮੈਂ ਇੱਧਰ ਆ ਗਈ। ਨਾਨੀ ਕਹਿਣ ਲੱਗੀ, ਚੱਲ ਠੀਕ ਹੈ, ਥੋੜ੍ਹਾ ਬਹੁਤ ਕੰਮ ਆਪਣੀ ਮਾਮੀ ਨਾਲ ਕਰਵਾ ਦਿਆ ਕਰ, ਤੈਨੂੰ ਪਤਾ ਹੀ ਆ ਫਿਰ ਉਹ ਜਲਦੀ ਹੀ ਥੱਕ ਜਾਂਦੀ ਆ, ਉਹ ਵੀ ਬਿਮਾਰ ਰਹਿੰਦੀ ਆ। ਮੈਂ ਕਿਹਾ, ਕੋਈ ਗੱਲ ਨਹੀਂ ਨਾਨੀ, ਮੈਂ ਕਰਵਾ ਦੂੰਗੀ, ਪਰ ਹੁਣ ਮੈਨੂੰ ਆਰਾਮ ਕਰਨ ਦਿਓ, ਮੈਨੂੰ ਨਾ ਬੁਲਾਇਓ। ਨਾਨੀ ਕਹਿਣ ਲੱਗੀ, ਚੱਲ ਠੀਕ ਹੈ, ਤੈਨੂੰ ਕੋਈ ਡਿਸਟਰਬ ਨਹੀਂ ਕਰਦਾ, ਤੂੰ ਥੋੜ੍ਹਾ ਟਾਈਮ ਆਰਾਮ ਕਰ ਲਾ ਤੇ ਉਸ ਤੋਂ ਬਾਅਦ ਆਪਣੀ ਮਾਮੀ ਨਾਲ ਕੰਮ ਕਰਵਾ ਦੇਵੀਂ। ਥੋੜ੍ਹਾ ਆਰਾਮ ਕਰਨ ਤੋਂ ਬਾਅਦ ਮੈਂ ਉੱਠ ਕੇ ਬਾਹਰ ਆ ਗਈ ਤੇ ਵੇਖਿਆ ਕਿ ਮਾਮੇ ਦੇ ਫੋਨ 'ਤੇ ਮੰਮੀ ਦੀ ਵੀਡੀਓ ਕਾਲ ਚੱਲ ਰਹੀ ਸੀ। ਜਦੋਂ ਮੰਮੀ ਨੇ ਪਿੱਛੇ ਮੈਨੂੰ ਵੇਖਿਆ ਤਾਂ ਉਹ ਕਹਿਣ ਲੱਗੇ ਕਿ ਮੇਰੀ ਉਹਦੇ ਨਾਲ ਗੱਲ ਕਰਵਾ। ਮੰਮੀ ਮੈਨੂੰ ਪੁੱਛਣ ਲੱਗੀ ਕਿ ਤੇਰਾ ਦਿਲ ਤਾਂ ਲੱਗਿਆ ਹੋਇਆ? ਮੈਂ ਕਿਹਾ, ਹਾਂਜੀ, ਪਰ ਤੁਹਾਡੀ ਵੀ ਬੜੀ ਯਾਦ ਆਉਂਦੀ ਆ, ਮੈਨੂੰ ਜਲਦੀ ਆਪਣੇ ਕੋਲ ਬੁਲਾ ਲਓ। ਮੰਮੀ ਕਹਿਣ ਲੱਗੀ ਕਿ ਜੇ ਇਸ ਤਰ੍ਹਾਂ ਬੁਲਾਉਣਾ ਹੁੰਦਾ ਤਾਂ ਅਸੀਂ ਤੈਨੂੰ ਨਾਲ ਹੀ ਲੈ ਜਾਂਦੇ, ਹੁਣ ਤੈਨੂੰ ਵੀ ਪਤਾ ਹੀ ਆ ਇਸ ਕਲਾਸ ਤੋਂ ਬਾਅਦ ਤੂੰ ਆਈਲੈਟਸ ਕਰਕੇ ਸਾਡੇ ਕੋਲ ਆ ਸਕਦੀ, ਹੁਣ ਤੂੰ ਆਪਣੀ ਪੜ੍ਹਾਈ ਵੱਲ ਪੂਰਾ ਧਿਆਨ ਦਿਆ ਕਰ, ਚੰਗੇ ਨੰਬਰ ਲੈ ਕੇ ਪਾਸ ਹੋ ਜਾ ਤੇ ਫਿਰ ਆਈਲੈਟਸ ਦੀਆਂ ਕਲਾਸਾਂ ਲਗਾਉਣ ਲੱਗ ਜਾ। ਮੈਂ ਕਿਹਾ ਠੀਕ ਆ। ਮੇਰੀ ਬਾਰ੍ਹਵੀਂ ਕਲਾਸ ਦੇ ਪੇਪਰ ਹੁੰਦੇ ਸੀ। ਪੇਪਰਾਂ ਤੋਂ ਬਾਅਦ ਮੈਂ ਆਈਲੈਟਸ ਕਰਨ ਸ਼ਹਿਰ ਲੱਗ ਗਈ ਸੀ। ਉੱਥੇ ਬੱਸ ਦਾ ਕੋਈ ਟਾਈਮ ਨਹੀਂ ਸੀ। ਜਦੋਂ ਸਵੇਰੇ ਸੈਂਟੀ ਕਾਲਜ ਜਾਂਦਾ ਸੀ, ਉਸ ਟਾਈਮ ਨਾਨੀ ਮੈਨੂੰ ਸੈਂਟੀ ਦੇ ਨਾਲ ਜਾਣ ਲਈ ਕਹਿੰਦੀ ਸੀ। ਮੈਂ ਉਹਦੇ ਨਾਲ ਜਾ ਕੇ ਬਿਲਕੁਲ ਰਾਜ਼ੀ ਨਹੀਂ ਸੀ, ਪਰ ਹੁਣ ਮੇਰੇ ਕੋਲੇ ਹੋਰ ਕੋਈ ਚਾਰਾ ਵੀ ਨਹੀਂ ਸੀ। ਮੈਂ ਕਿਵੇਂ ਨਾ ਕਿਵੇਂ ਕਰਕੇ ਇਹ ਦੋ ਤਿੰਨ ਮਹੀਨੇ ਕੱਟਣਾ ਚਾਹੁੰਦੀ ਸੀ। ਉਸ ਤੋਂ ਬਾਅਦ ਤਾਂ ਮੈਂ ਆਪਣੀ ਫਾਈਲ ਲਾ ਕੇ ਬਾਹਰ ਚਲੇ ਜਾਣਾ ਸੀ ਤੇ ਮੈਨੂੰ ਪੂਰਾ ਯਕੀਨ ਸੀ ਕਿ ਮੈਂ ਜਲਦੀ ਹੀ ਬੈਂਡ ਲਊਂਗੀ, ਇਸ ਕਰਕੇ ਮੈਂ ਉਹਦੇ ਨਾਲ ਚਲੀ ਜਾਂਦੀ ਸੀ। ਉਹ ਮੈਨੂੰ ਉੱਥੇ ਉਤਾਰ ਜਾਂਦਾ ਸੀ ਤੇ ਆਪ ਅੱਗੇ ਕਾਲਜ ਚਲਾ ਜਾਂਦਾ ਸੀ। ਰਾਹ ਵਿੱਚ ਉਹ ਮੇਰੇ ਨਾਲ ਬੜੀਆਂ ਬਦਤਮੀਜ਼ੀਆਂ ਜਿਹੀਆਂ ਕਰਦਾ ਸੀ। ਉਹ ਹਰ ਟਾਈਮ ਮੈਨੂੰ ਇਹੀ ਚੀਜ਼ ਲਈ ਮਨਾਉਂਦਾ ਸੀ ਕਿ ਤੂੰ ਮੇਰੇ ਨਾਲ ਨਜਾਇਜ਼ ਰਿਸ਼ਤਾ ਬਣਾ।
ਮੈਨੂੰ ਬੜੀ ਸ਼ਰਮ ਆਉਂਦੀ ਸੀ ਕਿ ਉਹ ਮੇਰਾ ਭਰਾ ਹੋ ਕੇ ਹੀ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ। ਮੈਂ ਉਹਨੂੰ ਕਿੰਨੀ ਵਾਰ ਸਮਝਾਇਆ ਸੀ, ਪਰ ਉਹ ਬਿਲਕੁਲ ਨਹੀਂ ਸਮਝਦਾ ਸੀ, ਕਿਉਂਕਿ ਉਹਦੇ ਦਿਮਾਗ 'ਤੇ ਇਹ ਗੱਲ ਚੜ੍ਹੀ ਹੋਈ ਸੀ। ਉਹਨੂੰ ਇੱਜ਼ਤ ਦੀ ਕੋਈ ਸਾਰ ਨਹੀਂ ਸੀ। ਹਰ ਟਾਈਮ ਮੈਂ ਉਹਦੇ ਕੋਲੋਂ ਬਚ-ਬਚ ਕੇ ਰਹਿੰਦੀ ਸੀ। ਉਹ ਮੈਨੂੰ ਧਮਕੀਆਂ ਵੀ ਦਿੰਦਾ ਸੀ ਕਿ ਜੇ ਤੂੰ ਮੇਰੀ ਗੱਲ ਨਾ ਮੰਨੀ ਤਾਂ ਮੈਂ ਘਰੇ ਤੇਰੇ ਗਾਲ੍ਹਾਂ ਪਵਾ ਦੇਣੀਆਂ ਨੇ, ਮੈਂ ਇੱਦਾਂ ਦੀ ਗੱਲ ਕਹੂੰਗਾ ਕਿ ਤੂੰ ਮੂੰਹ ਦਿਖਾਉਣ ਜੋਗੀ ਨਹੀਂ ਰਹਿਣਾ। ਮੈਨੂੰ ਸਮਝ ਨਹੀਂ ਲੱਗਦਾ ਸੀ ਕਿ ਮੈਂ ਕੀ ਕਰਾਂ। ਜੇ ਮੈਂ ਇਹ ਸਭ ਗੱਲਾਂ ਮੰਮੀ ਡੈਡੀ ਨੂੰ ਦੱਸਦੀ ਸੀ ਤਾਂ ਸਾਡੀ ਰਿਸ਼ਤੇਦਾਰੀ 'ਚ ਫਰਕ ਪੈ ਜਾਣਾ ਸੀ। ਪਹਿਲੀ ਗੱਲ, ਮੰਮੀ ਨੇ ਤਾਂ ਮੇਰੀ ਇਸ ਗੱਲ 'ਤੇ ਯਕੀਨ ਹੀ ਨਹੀਂ ਕਰਨਾ ਸੀ, ਕਿਉਂਕਿ ਉਹਨੂੰ ਤਾਂ ਆਪਣੇ ਭਤੀਜੇ 'ਤੇ ਬੜਾ ਵਿਸ਼ਵਾਸ ਸੀ। ਉਹ ਤਾਂ ਹਰ ਟਾਈਮ ਸੈਂਟੀ ਨੂੰ ਇਹੀ ਗੱਲ ਕਹਿੰਦੀ ਸੀ ਕਿ ਤੂੰ ਹੀ ਇਹਦੇ 'ਤੇ ਨਿਗਾਹ ਰੱਖਣੀ ਆ, ਅੱਜ ਕੱਲ੍ਹ ਜ਼ਮਾਨਾ ਬੜਾ ਖਰਾਬ ਆ, ਕੁੜੀਆਂ ਬੜੀ ਛੇਤੀ ਵਿਗੜ ਜਾਂਦੀਆਂ ਨੇ ਅਤੇ ਇਹ ਇੱਧਰ ਉੱਧਰ ਨਾ ਜਾਵੇ, ਸਿੱਧਾ ਇੰਸਟੀਟਿਊਟ ਤੋਂ ਘਰ ਆਵੇ, ਇਹ ਤੇਰੀ ਜ਼ਿੰਮੇਵਾਰੀ ਆ। ਪਰ ਮੰਮੀ ਨੂੰ ਕੀ ਪਤਾ ਸੀ ਕਿ ਜਿਸ ਨਾਲ ਮੈਂ ਜਾਂਦੀ ਹਾਂ ਉਹੀ ਮੇਰੇ 'ਤੇ ਗਲਤ ਨਜ਼ਰ ਰੱਖ ਰਿਹਾ। ਮੇਰੇ ਕੋਲੇ ਹੋਰ ਕੋਈ ਚਾਰਾ ਨਹੀਂ ਸੀ, ਮੈਨੂੰ ਉਹਦੇ ਨਾਲ ਹੀ ਜਾਣਾ ਪੈਂਦਾ ਸੀ। ਇੱਕ ਦਿਨ ਮੈਂ ਸਕੀਮ ਲਗਾਈ ਕਿ ਮੈਂ ਇੰਸਟੀਟਿਊਟ ਵਾਲਿਆਂ ਨੂੰ ਕਹਿ ਕੇ ਆਪਣੀ ਕਲਾਸ ਸ਼ਾਮ ਦੀ ਕਰਵਾ ਲੈਂਦੀ ਹਾਂ ਅਤੇ ਸ਼ਾਮ ਨੂੰ ਮੈਂ ਮਾਮੇ ਨਾਲ ਇੰਸਟੀਟਿਊਟ ਜਾ ਆਇਆ ਕਰੂੰਗੀ ਜਾਂ ਫਿਰ ਬੱਸ 'ਤੇ ਜਾਇਆ ਕਰੂੰਗੀ, ਮੈਂ ਇਹਦੇ ਨਾਲ ਨਹੀਂ ਜਾਂਦੀ। ਮੈਂ ਉਹਨਾਂ ਨੂੰ ਕਹਿ ਕੇ ਆਪਣੀ ਕਲਾਸ ਸ਼ਾਮ ਦੀ ਕਰਵਾ ਲਈ ਅਤੇ ਮੈਂ ਘਰੇ ਆ ਕੇ ਨਾਨੀ ਨੂੰ ਕਿਹਾ ਕਿ ਨਾਨੀ, ਜ਼ਿਆਦਾ ਬੱਚੇ ਹੋਣ ਕਰਕੇ ਉਹਨਾਂ ਨੇ ਮੈਨੂੰ ਈਵਨਿੰਗ ਟਾਈਮ ਦਿੱਤਾ ਆ, ਮੇਰੀ ਕਲਾਸ ਸ਼ਾਮ ਨੂੰ ਲੱਗਿਆ ਕਰੂਗੀ। ਨਾਨੀ ਕਹਿਣ ਲੱਗੀ, ਪਾਗਲ ਹੋ ਗਈ ਆ ਤੂੰ, ਉਹਨਾਂ ਨੂੰ ਕਹਿਣਾ ਸੀ ਕਿ ਮੈਂ ਸ਼ਾਮ ਨੂੰ ਨਹੀਂ ਆ ਸਕਦੀ, ਸਵੇਰ ਨੂੰ ਸੈਂਟੀ ਕਾਲਜ ਜਾਂਦਾ ਅਤੇ ਤੈਨੂੰ ਲੈ ਆਉਂਦਾ, ਸਾਨੂੰ ਤਾਂ ਔਖਾ ਹੋ ਜਾਣਾ। ਮੈਂ ਕਿਹਾ, ਨਾਨੀ ਕੋਈ ਗੱਲ ਨਹੀਂ, ਮੈਂ ਬੱਸ 'ਤੇ ਚਲੀ ਜਾਇਆ ਕਰੂੰਗੀ ਜਾਂ ਫਿਰ ਮੈਨੂੰ ਮਾਮਾ ਜੀ ਛੱਡ ਆਇਆ ਕਰਨਗੇ, ਸ਼ਹਿਰ ਕਿਹੜਾ ਬਾਹਲੀ ਦੂਰ ਆ, ਨੇੜੇ ਹੀ ਤਾਂ ਹੈਗਾ ਆ। ਹੁਣ ਮੈਂ ਬੜੀ ਖੁਸ਼ ਸੀ ਕਿਉਂਕਿ ਮੈਂ ਬੱਸ 'ਤੇ ਚਲੀ ਜਾਂਦੀ ਸੀ ਅਤੇ ਬੱਸ 'ਤੇ ਵਾਪਸ ਆ ਜਾਂਦੀ ਸੀ। ਹੁਣ ਮੈਨੂੰ ਕੋਈ ਡਰ ਨਹੀਂ ਸੀ। ਸੈਂਟੀ ਇਸ ਗੱਲ ਤੋਂ ਬੜਾ ਦੁਖੀ ਸੀ। ਉਹ ਮੈਨੂੰ ਕਹਿੰਦਾ ਸੀ ਕਿ ਤੂੰ ਵੇਖੀ ਜਾ, ਮੈਂ ਬਦਲਾ ਜ਼ਰੂਰ ਲਊਂਗਾ, ਤੂੰ ਜਾਣ ਬੁੱਝ ਕੇ ਇਹ ਸਭ ਕੀਤਾ, ਤੂੰ ਜਾਣ ਬੁੱਝ ਕੇ ਬੱਸ 'ਤੇ ਜਾਣ ਲੱਗੀ ਆ, ਵੇਖੀ ਤੇਰਾ ਮੈਂ ਕੀ ਹਾਲ ਕਰੂੰਗਾ। ਮੈਨੂੰ ਤਾਂ ਇਹ ਸਮਝ ਨਹੀਂ ਲੱਗ ਰਿਹਾ ਸੀ ਕਿ ਉਹਦੀ ਮੇਰੇ ਨਾਲ ਕੀ ਦੁਸ਼ਮਣੀ ਸੀ, ਮੇਰੇ ਨਾਲ ਇੱਦਾਂ ਕਿਉਂ ਕਰਦਾ ਸੀ। ਬਸ ਇੱਕ ਗੱਲ ਨਾ ਮੰਨਣ 'ਤੇ ਉਹ ਮੇਰੇ ਨਾਲ ਇਸ ਤਰ੍ਹਾਂ ਕਰਦਾ ਸੀ, ਪਰ ਉਹ ਗੱਲ ਹੀ ਇੱਦਾਂ ਦੀ ਸੀ ਜੋ ਮੈਂ ਕਦੇ ਵੀ ਨਹੀਂ ਕਰ ਸਕਦੀ ਸੀ, ਕਿਉਂਕਿ ਮੈਂ ਉਹਨੂੰ ਆਪਣਾ ਭਰਾ ਮੰਨਦੀ ਸੀ। ਬੇਸ਼ੱਕ ਉਹ ਇਸ ਗੱਲ ਤੋਂ ਭੜਕ ਗਿਆ ਸੀ, ਪਰ ਮੈਨੂੰ ਇਸ ਗੱਲ ਦੀ ਪੂਰੀ ਸੋਝ ਸੀ ਕਿ ਉਹ ਮੇਰਾ ਭਰਾ ਆ। ਇੱਕ ਦਿਨ ਜਦੋਂ ਮੈਂ ਇੰਸਟੀਟਿਊਟ ਤੋਂ ਬੱਸ ਸਟੈਂਡ ਨੂੰ ਜਾ ਰਹੀ ਸੀ ਤਾਂ ਦੋ ਮੁੰਡੇ ਮੈਨੂੰ ਵੇਖ ਕੇ ਬੜਾ ਘੂਰ ਰਹੇ ਸੀ। ਮੈਨੂੰ ਬੜਾ ਡਰ ਲੱਗ ਰਿਹਾ ਸੀ ਕਿਉਂਕਿ ਸ਼ਾਮ ਦਾ ਟਾਈਮ ਸੀ, ਪਤਾ ਨਹੀਂ ਉਹ ਮੇਰੇ ਵੱਲ ਇਸ ਤਰ੍ਹਾਂ ਕਿਉਂ ਵੇਖ ਰਹੇ ਸੀ। ਫਿਰ ਮੇਰੇ ਦਿਮਾਗ ਨੇ ਕੰਮ ਕੀਤਾ। ਮੈਂ ਮਾਮੇ ਨੂੰ ਉੱਥੇ ਖੜ੍ਹ ਕੇ ਫੋਨ ਕਰ ਦਿੱਤਾ ਕਿ ਮੇਰੀ ਬੱਸ ਲੰਘ ਗਈ ਆ, ਤੁਸੀਂ ਮੈਨੂੰ ਲੈਣ ਲਈ ਆ ਜਾਓ। ਦਸ ਮਿੰਟ ਦਾ ਰਾਹ ਸੀ, ਮਾਮਾ ਮੈਨੂੰ ਉੱਥੋਂ ਆ ਕੇ ਲੈ ਗਿਆ। ਉਹ ਮੁੰਡੇ ਉੱਥੋਂ ਹੀ ਵਾਪਸ ਚਲੇ ਗਏ, ਸ਼ਾਇਦ ਉਹ ਡਰ ਗਏ ਸੀ। ਮੈਨੂੰ ਘਰ ਆ ਕੇ ਬੜਾ ਹੋਰ ਤਰ੍ਹਾਂ ਜਿਹਾ ਹੋ ਰਿਹਾ ਸੀ। ਇੱਕ ਦਿਲ ਕਰਦਾ ਸੀ ਕਿ ਮਾਮਾ ਜੀ ਨੂੰ ਸਭ ਕੁਝ ਦੱਸ ਦੇਵਾਂ, ਪਰ ਫਿਰ ਵੀ ਮੈਂ ਚੁੱਪ ਰਹੀ। ਮੈਨੂੰ ਲੱਗਦਾ ਸੀ ਜੇਕਰ ਮੈਂ ਮਾਮਾ ਜੀ ਨੂੰ ਦੱਸ ਦਿੱਤਾ ਤਾਂ ਸ਼ਾਇਦ ਉਹ ਮੈਨੂੰ ਉੱਥੋਂ ਢਾਹ ਨਾ ਲੈਣ, ਇਸ ਕਰਕੇ ਮੈਂ ਚੁੱਪ ਰਹੀ। ਮੈਂ ਜ਼ਿਆਦਾ ਟਾਈਮ ਚੁੱਪ ਨਹੀਂ ਰਹਿ ਸਕਦੀ ਸੀ, ਇਸ ਕਰਕੇ ਮੈਂ ਇੱਕ ਦਿਨ ਆਪਣੀ ਨਾਨੀ ਕੋਲ ਗੱਲ ਕੀਤੀ। ਨਾਨੀ ਨੇ ਤਾਂ ਘਰ 'ਚ ਹੰਗਾਮਾ ਕਰ ਦਿੱਤਾ।
ਨਾਨੀ ਨੇ ਇਹ ਗੱਲ ਉਦੋਂ ਹੀ ਮਾਮੇ ਨੂੰ ਦੱਸ ਦਿੱਤੀ। ਮਾਮਾ ਵੀ ਬੜਾ ਗੁੱਸੇ ਹੋਣ ਲੱਗਾ। ਮਾਮਾ ਮੈਨੂੰ ਕਹਿਣ ਲੱਗਾ ਕਿ ਜਦ ਮੁੰਡੇ ਤੈਨੂੰ ਪਰੇਸ਼ਾਨ ਕਰਦੇ ਸੀ ਤਾਂ ਤੂੰ ਸਾਨੂੰ ਕਿਉਂ ਨਾ ਦੱਸਿਆ? ਮੈਂ ਦੱਸਣਾ ਤਾਂ ਨਹੀਂ ਚਾਹੁੰਦੀ ਸੀ, ਪਰ ਉਹ ਮੁੰਡੇ ਹਰ ਰੋਜ਼ ਹੀ ਮੇਰੇ ਪਿੱਛੇ ਆਉਣ ਲੱਗ ਪਏ ਸੀ, ਜਿਸ ਕਰਕੇ ਮੈਨੂੰ ਘਰ ਵਿੱਚ ਇਹ ਗੱਲ ਕਰਨੀ ਪਈ। ਮਾਮੇ ਨੇ ਕਹਿ ਦਿੱਤਾ ਸੀ ਕਿ ਇੰਸਟੀਚਿਊਟ ਵਾਲਿਆਂ ਨਾਲ ਮੈਂ ਆਪੇ ਗੱਲ ਕਰ ਲੂੰਗਾ, ਉਹ ਤੈਨੂੰ ਸਵੇਰ ਦੀ ਹੀ ਕਲਾਸ ਦੇ ਦੇਣਗੇ, ਸਵੇਰ ਨੂੰ ਹੀ ਤੂੰ ਸੈਂਟੀ ਨਾਲ ਜਾਇਆ ਕਰੇਂਗੀ, ਇਕੱਲੀ ਨਹੀਂ ਜਾਣਾ, ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਅਸੀਂ ਆਪਣੀ ਭੈਣ ਨੂੰ ਕੀ ਜਵਾਬ ਦਿਆਂਗੇ। ਇਸ ਤਰ੍ਹਾਂ ਉਹਨਾਂ ਨੇ ਮੈਨੂੰ ਸਵੇਰ ਦੀ ਕਲਾਸ ਹੀ ਦਵਾ ਦਿੱਤੀ। ਮੈਂ ਬੜਾ ਪਛਤਾ ਰਹੀ ਸੀ ਕਿਉਂਕਿ ਮੈਂ ਸੈਂਟੀ ਨਾਲ ਵੀ ਨਹੀਂ ਜਾਣਾ ਚਾਹੁੰਦੀ ਸੀ, ਕਿਉਂਕਿ ਸੈਂਟੀ ਵੀ ਮੈਨੂੰ ਗਲਤ ਨਜ਼ਰ ਨਾਲ ਵੇਖਦਾ ਸੀ। ਮੈਨੂੰ ਸਮਝ ਨਹੀਂ ਲੱਗਦਾ ਸੀ ਹੁਣ ਮੈਂ ਕੀ ਕਰਾਂ। ਹੁਣ ਮੇਰੇ ਕੋਲ ਹੋਰ ਕੋਈ ਰਸਤਾ ਵੀ ਨਹੀਂ ਸੀ। ਮੈਂ ਫਿਰ ਦੁਬਾਰਾ ਸਵੇਰ ਦੀ ਕਲਾਸ ਲਾਉਣ ਲੱਗ ਗਈ ਸੀ। ਹੁਣ ਮੈਨੂੰ ਫਿਰ ਉਹਦੇ ਨਾਲ ਜਾਣਾ ਪੈਂਦਾ ਸੀ। ਉਹਦਾ ਫਿਰ ਉਹੀ ਕੰਮ ਸੀ, ਉਹ ਫਿਰ ਮੇਰੇ ਨਾਲ ਛੇੜਖਾਨੀ ਕਰਦਾ ਰਹਿੰਦਾ ਸੀ। ਮੈਨੂੰ ਸਮਝ ਨਹੀਂ ਲੱਗਦਾ ਸੀ ਕਿ ਮੈਂ ਕੀ ਕਰਾਂ। ਇੱਕ ਦਿਨ ਤਾਂ ਉਹਨੇ ਹੱਦ ਹੀ ਕਰ ਦਿੱਤੀ। ਉਹਨੇ ਮੈਨੂੰ ਗਲਤ ਤਰੀਕੇ ਨਾਲ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਮੈਨੂੰ ਗੁੱਸਾ ਆ ਗਿਆ। ਮੈਂ ਉਹਦੇ ਥੱਪੜ ਮਾਰੇ ਤੇ ਮੈਂ ਉਹਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਅੱਜ ਮੈਂ ਘਰ ਵਿੱਚ ਜਾ ਕੇ ਸਭ ਕੁਝ ਦੱਸ ਦੇਣਾ। ਮੈਂ ਇੱਦਾਂ ਹੀ ਕੀਤਾ। ਮੈਂ ਜਾਣ ਸਾਰ ਰੋਂਦੀ ਰੋਂਦੀ ਨੇ ਨਾਨੀ ਨੂੰ ਸਾਰਾ ਕੁਝ ਦੱਸ ਦਿੱਤਾ। ਨਾਨੀ ਤਾਂ ਇਹ ਗੱਲ ਸੁਣ ਕੇ ਹੈਰਾਨ ਹੀ ਰਹਿ ਗਈ ਤੇ ਚੁੱਪ ਹੋ ਗਈ। ਮੈਂ ਨਾਨੀ ਨੂੰ ਕਿਹਾ ਕਿ ਇਹ ਸਭ ਮੈਂ ਤੁਹਾਨੂੰ ਦੱਸਣਾ ਨਹੀਂ ਚਾਹੁੰਦੀ ਸੀ, ਪਰ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਹੀ ਨਹੀਂ ਆਇਆ, ਜਿਸ ਕਰਕੇ ਮੈਨੂੰ ਇਹ ਗੱਲ ਤੁਹਾਡੇ ਕੋਲ ਕਰਨੀ ਪਈ। ਇੰਨੇ ਟਾਈਮ 'ਤੇ ਮਾਮੀ ਅੰਦਰੋਂ ਆ ਗਈ ਤੇ ਮੈਂ ਮਾਮੀ ਨੂੰ ਵੀ ਇਹ ਗੱਲ ਦੱਸੀ। ਮਾਮੀ ਮੈਨੂੰ ਕਹਿਣ ਲੱਗੀ, ਤੈਨੂੰ ਸ਼ਰਮ ਨਹੀਂ ਆਉਂਦੀ ਆਪਣੇ ਭਰਾ 'ਤੇ ਕਿੱਦਾਂ ਦੇ ਇਲਜ਼ਾਮ ਲਗਾਉਂਦੀ ਆ? ਮੈਂ ਮਾਮੀ ਨੂੰ ਕਿਹਾ ਕਿ ਮੈਂ ਸੱਚ ਕਹਿ ਰਹੀ ਹਾਂ। ਮਾਮੀ ਨੇ ਸੈਂਟੀ ਨੂੰ ਆਵਾਜ਼ ਮਾਰ ਕੇ ਬੁਲਾ ਲਿਆ। ਮਾਮੀ ਕਹਿਣ ਲੱਗੀ, ਇਹ ਕੀ ਕਹਿ ਰਹੀ ਆ? ਸੈਂਟੀ ਕਹਿਣ ਲੱਗਾ, ਕੀ ਹੋ ਗਿਆ? ਮਾਮੀ ਨੇ ਸੈਂਟੀ ਨੂੰ ਕਿਹਾ ਕਿ ਇਹ ਕਹਿ ਰਹੀ ਆ ਕਿ ਤੂੰ ਇਹਨੂੰ ਗਲਤ ਨਜ਼ਰ ਨਾਲ ਵੇਖਦਾ ਤੇ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਸੈਂਟੀ ਕਹਿਣ ਲੱਗਾ, ਪਾਗਲ ਹੋ ਗਈ ਆ, ਕਿੱਦਾਂ ਦੀਆਂ ਗੱਲਾਂ ਬੋਲ ਰਹੀ ਆ? ਜੇ ਹੁਣ ਮੈਂ ਤੈਨੂੰ ਤੇਰੇ ਬॉयਫ੍ਰੈਂਡ ਨਾਲ ਵੇਖ ਲਿਆ ਤਾਂ ਹੁਣ ਤੂੰ ਮੇਰੇ ਤੇ ਇੱਦਾਂ ਦੇ ਇਲਜ਼ਾਮ ਲਗਾਏਂਗੀ, ਥੋੜ੍ਹੀ ਜਿਹੀ ਤਾਂ ਸ਼ਰਮ ਕਰ। ਮਾਮੀ ਕਹਿਣ ਲੱਗੀ, ਕਿਹੜਾ ਬॉयਫ੍ਰੈਂਡ? ਮੈਂ ਵੀ ਸੈਂਟੀ ਦੇ ਮੂੰਹ ਵੱਲ ਵੇਖਣ ਲੱਗੀ। ਉਹ ਜਾਣਬੁੱਝ ਕੇ ਗੱਲ ਦੂਜੇ ਪਾਸੇ ਲੈ ਗਿਆ। ਉਹ ਕਹਿਣ ਲੱਗਾ, ਮੰਮੀ ਮੈਂ ਉਹਨੂੰ ਕਈ ਵਾਰ ਇਹਦੇ ਬॉयਫ੍ਰੈਂਡ ਨਾਲ ਵੇਖ ਲਿਆ ਤੇ ਮੈਂ ਇਹਨੂੰ ਕਹਿ ਦਿੱਤਾ ਕਿ ਮੈਂ ਘਰ ਜਾ ਕੇ ਦੱਸੂੰਗਾ ਜੇ ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਈ। ਮੈਂ ਤਾਂ ਘਰ ਆ ਕੇ ਕੋਈ ਗੱਲ ਦੱਸੀ ਵੀ ਨਹੀਂ ਕਿ ਚੱਲ ਕੋਈ ਗੱਲ ਨਹੀਂ, ਕਾਹਨੂੰ ਇਹਦੇ ਗਾਲਾਂ ਪਵਾਉਣੀਆਂ ਨੇ, ਪਰ ਇਹਨੇ ਮੇਰੇ 'ਤੇ ਇਲਜ਼ਾਮ ਲਗਾ ਦਿੱਤਾ। ਹੁਣ ਮੈਂ ਪੂਰੀ ਗੱਲ ਖੁੱਲ੍ਹ ਕੇ ਦੱਸੂੰਗਾ। ਮੈਂ ਤਾਂ ਹੈਰਾਨ ਹੋ ਕੇ ਉਹਦੇ ਮੂੰਹ ਵੱਲ ਵੇਖਣ ਲੱਗੀ। ਮੈਂ ਕਿਹਾ, ਕਿਹੜਾ ਬॉयਫ੍ਰੈਂਡ, ਕੀ ਬੋਲੀ ਜਾ ਰਿਹਾ ਤੂੰ? ਸੈਂਟੀ ਕਹਿਣ ਲੱਗਾ ਕਿ ਜੋ ਤੂੰ ਆਪਣੇ ਬॉयਫ੍ਰੈਂਡ ਨਾਲ ਗੱਡੀ 'ਚ ਬੈਠ ਕੇ ਗਈ ਸੀ, ਮੈਂ ਤਾਂ ਉਹ ਗੱਲ ਆ ਕੇ ਘਰ ਨਹੀਂ ਦੱਸੀ, ਪਰ ਤੂੰ ਮੇਰੇ 'ਤੇ ਇਲਜ਼ਾਮ ਲਗਾਉਣ ਲੱਗ ਪਈ। ਇਸ ਕਰਕੇ ਅੱਜ ਮੈਂ ਦੱਸਦਾ ਆ ਕਿ ਆਪਣੇ ਬॉयਫ੍ਰੈਂਡ ਨਾਲ ਇਹ ਖੇਹ ਖਾਣ ਜਾਂਦੀ ਆ। ਮੈਂ ਇਹਨੂੰ ਕਿੰਨੀ ਵਾਰ ਹਟਾਇਆ, ਮੈਂ ਇਹਨੂੰ ਇਹਦੇ ਬॉयਫ੍ਰੈਂਡ ਨਾਲ ਜਾਣ ਤੋਂ ਰੋਕਿਆ, ਬਸ ਇਸੇ ਕਰਕੇ ਇਹਨੇ ਇਹ ਬਦਲਾ ਲਿਆ ਆ, ਇਹਨੇ ਮੇਰੇ 'ਤੇ ਇਲਜ਼ਾਮ ਲਗਾ ਦਿੱਤਾ। ਮੈਂ ਸੈਂਟੀ ਨੂੰ ਕਿਹਾ ਕਿ ਝੂਠ ਕਿਉਂ ਬੋਲਦਾ ਆ, ਇੱਦਾਂ ਦੀ ਕੋਈ ਗੱਲ ਵੀ ਨਹੀਂ ਆ, ਤੂੰ ਜਾਣਬੁੱਝ ਕੇ ਇਹ ਸਭ ਕਰ ਰਿਹਾ। ਮੈਂ ਤੇਰੀ ਹਰਕਤ ਸਾਰੇ ਘਰਦਿਆਂ ਨੂੰ ਦੱਸ ਦਿੱਤੀ, ਇਸ ਕਰਕੇ ਤੂੰ ਮੇਰੇ ਨਾਲ ਚਾਲ ਖੇਡ ਰਿਹਾ। ਮਾਮੀ ਨੇ ਮੇਰੇ ਮੂੰਹ 'ਤੇ ਥੱਪੜ ਮਾਰਿਆ ਤੇ ਮੈਨੂੰ ਕਹਿਣ ਲੱਗੀ, ਮੁੰਡਾ ਸੱਚ ਕਹਿ ਰਿਹਾ, ਮੈਨੂੰ ਪਤਾ ਇਹ ਕਦੇ ਵੀ ਝੂਠ ਨਹੀਂ ਬੋਲਦਾ। ਜੇ ਤੂੰ ਆਪ ਕਿਸੇ ਮੁੰਡੇ ਨਾਲ ਫੜੀ ਗਈ ਤਾਂ ਤੂੰ ਮੇਰੇ ਮੁੰਡੇ 'ਤੇ ਇਲਜ਼ਾਮ ਲਗਾ ਰਹੀ ਆ, ਤੈਨੂੰ ਸ਼ਰਮ ਨਹੀਂ ਆਉਂਦੀ? ਹੁਣੇ ਆ ਜਾਣ ਦੇ ਤੇਰੇ ਮਾਮੇ ਨੂੰ, ਮੈਂ ਸਾਰਾ ਕੁਝ ਦੱਸਦੀ ਆ।
ਮੈਂ ਬਥੇਰੇ ਤਰਲੇ ਕੀਤੇ ਕਿ ਮੈਂ ਸੱਚ ਕਹਿ ਰਹੀ ਹਾਂ, ਪਰ ਮੇਰਾ ਮਾਮੀ ਨੇ ਯਕੀਨ ਨਾ ਕੀਤਾ। ਮੈਂ ਨਾਨੀ ਨੂੰ ਵੀ ਕਹਿ ਰਹੀ ਸੀ ਕਿ ਮੈਂ ਸੱਚ ਕਹਿ ਰਹੀ ਹਾਂ। ਨਾਨੀ ਮੈਨੂੰ ਕਹਿਣ ਲੱਗੀ ਕਿ ਮੈਨੂੰ ਤਾਂ ਤੁਸੀਂ ਦੋਵੇਂ ਇੱਕੋ ਜਿਹੇ ਹੋ, ਹੁਣ ਮੈਂ ਕਿਹਦਾ ਯਕੀਨ ਕਰਾਂ, ਕਿਹਦਾ ਨਾ ਕਰਾਂ, ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ, ਮੇਰਾ ਤਾਂ ਦਿਮਾਗ ਖਰਾਬ ਹੋ ਗਿਆ ਆ। ਨਾਨੀ ਬਸ ਇਸ ਤਰ੍ਹਾਂ ਬੋਲ ਰਹੀ ਸੀ। ਘਰ ਵਿੱਚ ਰੌਲਾ ਪੈ ਗਿਆ ਤੇ ਇੰਨੇ ਟਾਈਮ ਤੱਕ ਮਾਮਾ ਵੀ ਆ ਗਿਆ। ਮਾਮੀ ਨੇ ਪਹਿਲਾਂ ਹੀ ਮਾਮੇ ਨੂੰ ਦੱਸ ਦਿੱਤਾ ਕਿ ਇਹ ਆਪਣੇ ਮੁੰਡੇ 'ਤੇ ਇਲਜ਼ਾਮ ਲਗਾ ਰਹੀ ਆ, ਸੈਂਟੀ ਨੇ ਇਹਨੂੰ ਕਿਸੇ ਮੁੰਡੇ ਨਾਲ ਵੇਖ ਲਿਆ, ਇਸੇ ਕਰਕੇ ਬਸ ਇਹ ਆ ਕੇ ਮੁੰਡੇ 'ਤੇ ਇਲਜ਼ਾਮ ਲਗਾਉਣ ਲੱਗ ਪਈ। ਮੈਂ ਮਾਮੇ ਨੂੰ ਦੱਸ ਰਹੀ ਸੀ ਕਿ ਇਹ ਝੂਠ ਬੋਲ ਰਿਹਾ, ਸੈਂਟੀ ਵੀ ਕਹੀ ਜਾ ਰਿਹਾ ਸੀ ਕਿ ਇਹ ਝੂਠ ਬੋਲ ਰਹੀ ਆ। ਮਾਮਾ ਸੈਂਟੀ ਨੂੰ ਕਹਿਣ ਲੱਗਾ ਕਿ ਮੁੰਡਾ ਕੌਣ ਆ, ਮੈਨੂੰ ਮੁੰਡੇ ਨਾਲ ਮਿਲਵਾ। ਸੈਂਟੀ ਕਹਿਣ ਲੱਗਾ, ਡੈਡੀ ਉਹ ਮੁੰਡਾ ਮਿਲਣ ਯੋਗ ਨਹੀਂ ਆ, ਉਹ ਤਾਂ ਇੱਕ ਨੰਬਰ ਦਾ ਗੁੰਡਾ ਆ, ਮੈਂ ਤਾਂ ਉਹ ਤੋਂ ਬੜਾ ਬਚ-ਬਚ ਕੇ ਆਉਣਾ, ਮੈਂ ਇਹਨੂੰ ਕਿੰਨੇ ਵਾਰ ਸਮਝਾਇਆ ਕਿ ਉਸ ਮੁੰਡੇ ਨਾਲ ਤੂੰ ਕੋਈ ਰਿਸ਼ਤਾ ਨਾ ਰੱਖ, ਪਰ ਇਹ ਮੇਰੀ ਗੱਲ ਨਹੀਂ ਸੁਣਦੀ। ਅੱਜ ਜਦੋਂ ਇਹਨੂੰ ਮੈਂ ਫਿਰ ਡਾਂਟਿਆ, ਇਸੇ ਕਰਕੇ ਮੇਰੇ 'ਤੇ ਇਲਜ਼ਾਮ ਲਗਾਉਣ ਲੱਗ ਪਈ, ਪਰ ਮੈਂ ਸੱਚ ਕਹਿ ਰਿਹਾ, ਜੋ ਇਹ ਸਭ ਕਹਿ ਰਹੀ ਆ ਇਹ ਝੂਠ ਆ। ਮਾਮੇ ਨੇ ਵੀ ਆਪਣੇ ਪੁੱਤ 'ਤੇ ਯਕੀਨ ਕੀਤਾ। ਮਾਮਾ ਮੈਨੂੰ ਕਹਿਣ ਲੱਗਾ, ਜੇ ਤੇਰੀ ਕਿਸੇ ਮੁੰਡੇ ਨਾਲ ਗੱਲਬਾਤ ਸੀ, ਤੈਨੂੰ ਕੋਈ ਮੁੰਡਾ ਪਸੰਦ ਸੀ ਤਾਂ ਤੂੰ ਸਾਡੇ ਨਾਲ ਗੱਲ ਕਰਨੀ ਸੀ, ਇਸ ਤਰ੍ਹਾਂ ਕਿਸੇ ਨਾਲ ਬਾਹਰ ਤੁਰੇ ਫਿਰਨਾ, ਸਾਡੀ ਇੱਜ਼ਤ ਖਰਾਬ ਕਰਨੀ ਆ। ਜੇਕਰ ਕੋਈ ਇੱਦਾਂ ਦੀ ਗੱਲ ਆ ਤਾਂ ਤੂੰ ਆਪਣੇ ਮੰਮੀ ਡੈਡੀ ਨਾਲ ਗੱਲ ਕਰ ਸਕਦੀ ਸੀ, ਪਰ ਤੂੰ ਸਾਡੀ ਬਾਹਰ ਇੱਜ਼ਤ ਖਰਾਬ ਕਰਦੀ ਫਿਰਦੀ ਆ। ਮੈਂ ਮਾਮੇ ਨੂੰ ਕਿਹਾ ਇਹ ਝੂਠ ਬੋਲ ਰਿਹਾ ਆ, ਇੱਦਾਂ ਦਾ ਕੁਝ ਵੀ ਨਹੀਂ ਆ, ਪਰ ਮਾਮੇ ਨੇ ਮੇਰੇ 'ਤੇ ਯਕੀਨ ਨਾ ਕੀਤਾ। ਮੈਂ ਰੋਂਦੀ ਹੋਈ ਅੰਦਰ ਚਲੀ ਗਈ। ਅੰਦਰ ਜਾ ਕੇ ਮੈਂ ਦਰਵਾਜ਼ਾ ਬੰਦ ਕਰਕੇ ਪੈ ਗਈ। ਨਾਨੀ ਦਰਵਾਜ਼ਾ ਖੜਕਾ ਰਹੀ ਸੀ। ਨਾਨੀ ਬਹੁਤ ਮਜਬੂਰ ਹੋ ਗਈ ਸੀ, ਕਿਉਂਕਿ ਉਹ ਆਪਣੇ ਪੋਤੇ ਨੂੰ ਵੀ ਨਹੀਂ ਕਹਿ ਸਕਦੀ ਸੀ ਤੇ ਮੈਨੂੰ ਵੀ ਨਹੀਂ ਕਹਿ ਸਕਦੀ ਸੀ। ਜੇਕਰ ਮੇਰੀ ਸਾਈਡ ਲੈਂਦੀ ਸੀ ਤਾਂ ਮਾਮੀ ਨੇ ਉਹਦੇ ਨਾਲ ਗੁੱਸੇ ਹੋ ਜਾਣਾ ਸੀ। ਨਾਨੀ ਦੀ ਮਜਬੂਰੀ ਮੈਂ ਸਮਝਦੀ ਸੀ। ਨਾਨਾ ਉਸ ਟਾਈਮ ਘਰ ਨਹੀਂ ਸੀ। ਮਾਮੇ ਨੇ ਸਾਰਿਆਂ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਨਾਨੇ ਨੂੰ ਕਿਸੇ ਗੱਲ ਦਾ ਕੋਈ ਪਤਾ ਨਹੀਂ ਲੱਗਣਾ ਚਾਹੀਦਾ, ਕਿਉਂਕਿ ਨਾਨਾ ਪਹਿਲਾਂ ਹੀ ਦਿਲ ਦਾ ਮਰੀਜ਼ ਆ, ਤੁਹਾਡੀਆਂ ਗੱਲਾਂ ਕਰਕੇ ਉਹਨਾਂ ਨੂੰ ਕੁਝ ਵੀ ਹੋ ਸਕਦਾ। ਇਸ ਕਰਕੇ ਨਾਨੇ ਕੋਲ ਕਿਸੇ ਨੇ ਕੋਈ ਗੱਲ ਨਾ ਕੀਤੀ। ਹੁਣ ਮੈਂ ਵੀ ਇਸ ਗੱਲ ਨੂੰ ਲੈ ਕੇ ਚੁੱਪ ਹੋ ਗਈ ਸੀ। ਮੇਰਾ ਪੇਪਰ ਹੋਣ ਵਿੱਚ ਸਿਰਫ ਇੱਕ ਮਹੀਨਾ ਰਹਿ ਗਿਆ ਸੀ। ਮੈਂ ਇੱਕ ਮਹੀਨਾ ਹੋਰ ਲਾ ਕੇ ਪੇਪਰ ਦੇ ਦੇਣਾ ਸੀ। ਆਪਣਾ ਮਨ ਮੈਂ ਸਮਝਾ ਲਿਆ ਸੀ ਕਿ ਇੱਕ ਮਹੀਨਾ ਇੱਦਾਂ ਹੀ ਚੁੱਪ ਕਰਕੇ ਕੱਢ ਲੈਂਦੀ ਹਾਂ। ਅਗਲੇ ਦਿਨ ਜਦੋਂ ਮੈਂ ਇੰਸਟੀਚਿਊਟ ਜਾਣ ਲਈ ਤਿਆਰ ਹੋਈ ਤਾਂ ਮਾਮੀ ਮੈਨੂੰ ਕਹਿਣ ਲੱਗੀ, ਮੇਰੇ ਮੁੰਡੇ ਨਾਲ ਜਾਣ ਦੀ ਕੋਈ ਲੋੜ ਨਹੀਂ, ਆਪਣਾ ਬੱਸ 'ਤੇ ਚਲੀ ਜਾ। ਪਰ ਉਸ ਟਾਈਮ ਬੱਸ ਨਹੀਂ ਆਉਂਦੀ ਸੀ। ਨਾਨੀ ਕਹਿਣ ਲੱਗੀ, ਚੱਲ ਕੋਈ ਗੱਲ ਨਹੀਂ, ਜਵਾਕ ਨੇ, ਮਾੜੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ। ਮਾਮੀ ਕਹਿਣ ਲੱਗੀ, ਇਹ ਫਿਰ ਮੇਰੇ ਮੁੰਡੇ 'ਤੇ ਇਲਜ਼ਾਮ ਲਗਾਊਗੀ, ਇਹ ਜੋ ਮਰਜ਼ੀ ਕਰੇ, ਪਰ ਮੈਂ ਆਪਣੇ ਮੁੰਡੇ ਨਾਲ ਨਹੀਂ ਜਾਣ ਦੇਣਾ। ਮੈਂ ਮਾਮੀ ਦੀਆਂ ਮਿੰਨਤਾਂ ਕਰਨ ਲੱਗੀ ਕਿ ਮੇਰਾ ਇੱਕ ਮਹੀਨਾ ਰਹਿ ਗਿਆ, ਮੈਨੂੰ ਜਾਣ ਦਿਓ, ਇਸ ਟਾਈਮ ਕੋਈ ਬੱਸ ਵੀ ਨਹੀਂ ਆਉਂਦੀ, ਪਰ ਮਾਮੀ ਨਾ ਮੰਨੀ ਤਾਂ ਮੈਨੂੰ ਮਾਮਾ ਛੱਡ ਕੇ ਆਉਂਦਾ ਰਿਹਾ। ਤੇ ਇੱਕ ਦਿਨ ਮਾਮੇ ਨੇ ਕਹਿ ਦਿੱਤਾ ਕਿ ਇਹ ਮੁੰਡੇ ਨਾਲ ਹੀ ਜਾਊਗੀ, ਇਹ ਤਾਂ ਜਵਾਕ ਆ, ਇਹਨਾਂ ਨੂੰ ਕੀ ਪਤਾ, ਤੂੰ ਤਾਂ ਸਿਆਣੀ ਆ। ਇਸ ਤਰ੍ਹਾਂ ਮਾਮੇ ਨੇ ਮਾਮੀ ਨੂੰ ਚੁੱਪ ਕਰਾ ਦਿੱਤਾ, ਪਰ ਸੈਂਟੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਸੀ। ਮੈਂ ਸੈਂਟੀ ਨੂੰ ਕਿਹਾ ਕਿ ਵੇਖ ਲਾ, ਆਪਾਂ ਭੈਣ ਭਰਾ ਲੱਗਦੇ ਹਾਂ, ਹੁਣ ਤਾਂ ਮੈਂ ਘਰ ਵੀ ਦੱਸ ਦਿੱਤਾ, ਫਿਰ ਵੀ ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਸੈਂਟੀ ਮੈਨੂੰ ਕਹਿਣ ਲੱਗਾ ਕਿ ਤੂੰ ਮੇਰੇ ਨਾਲ ਰਿਸ਼ਤਾ ਬਣਾ ਲਾ, ਤੂੰ ਮੈਨੂੰ ਖੁਸ਼ ਕਰਦੀ ਰਿਹਾ ਕਰ, ਮੈਂ ਤੇਰੇ ਬਾਰੇ ਕਿਸੇ ਨੂੰ ਕੁਝ ਨਹੀਂ ਕਹਿੰਦਾ। ਮੈਨੂੰ ਤਾਂ ਉਹਦੀ ਗੱਲ ਸੁਣ ਕੇ ਸ਼ਰਮ ਆ ਜਾਂਦੀ, ਪਰ ਉਹਨੂੰ ਕਹਿਣ ਲੱਗੇ ਨੂੰ ਸ਼ਰਮ ਨਹੀਂ ਆਉਂਦੀ ਸੀ।
ਮੈਂ ਸੈਂਟੀ ਨੂੰ ਕਿਹਾ ਕਿ ਘਰ ਦੇ ਮੈਨੂੰ ਤੇਰੇ ਨਾਲ ਇਸ ਕਰਕੇ ਭੇਜਦੇ ਆ ਤਾਂ ਕਿ ਤੂੰ ਮੇਰੀ ਰਾਖੀ ਕਰ ਸਕੇ, ਤੂੰ ਮੇਰਾ ਭਰਾ ਆ, ਪਰ ਉਹਨਾਂ ਨੂੰ ਨਹੀਂ ਪਤਾ ਕਿ ਭਰਾ ਹੀ ਇੱਜ਼ਤ ਨੂੰ ਹੱਥ ਪਾਉਣ ਨੂੰ ਫਿਰਦਾ ਆ। ਇੱਕ ਦਿਨ ਜਦੋਂ ਅਸੀਂ ਵਾਪਸ ਆ ਰਹੇ ਸੀ ਤਾਂ ਸੈਂਟੀ ਨੇ ਹੱਦ ਹੀ ਕਰ ਦਿੱਤੀ। ਉਹਨੇ ਇੱਕ ਹੋਟਲ ਅੱਗੇ ਜਾ ਕੇ ਬਾਈਕ ਖੜ੍ਹਾ ਦਿੱਤਾ ਤੇ ਮੈਨੂੰ ਕਹਿਣ ਲੱਗਾ, ਤੇਰੇ ਲਈ ਮੈਂ ਇੱਕ ਸਰਪ੍ਰਾਈਜ਼ ਲਿਆਇਆ। ਉਹ ਮੈਨੂੰ ਜ਼ਬਰਦਸਤੀ ਹੋਟਲ ਵਿੱਚ ਲੈ ਕੇ ਜਾਣ ਲੱਗਾ। ਉਹ ਮੇਰੀ ਬਾਂਹ ਫੜ ਕੇ ਅੰਦਰ ਨੂੰ ਲਿਜਾ ਰਿਹਾ ਸੀ। ਮੈਂ ਉਹਨੂੰ ਰੋਕ ਰਹੀ ਸੀ। ਉੱਥੇ ਇੱਕ ਅੰਕਲ ਬੈਠਾ ਸੀ। ਉਹਨੇ ਸੈਂਟੀ ਦੀ ਬਾਂਹ ਫੜ ਲਈ ਤੇ ਸੈਂਟੀ ਨੂੰ ਕਹਿਣ ਲੱਗਾ ਕਿ ਇਹ ਤੂੰ ਕੀ ਕਰ ਰਿਹਾ? ਸੈਂਟੀ ਕਹਿਣ ਲੱਗਾ, ਇਹ ਮੇਰੀ ਭੂਆ ਦੀ ਕੁੜੀ ਆ, ਅਸੀਂ ਇੱਥੇ ਕੰਮ ਆਏ ਆ, ਤੁਹਾਨੂੰ ਕੀ? ਮੈਂ ਰੋਂਦੀ ਰੋਂਦੀ ਨੇ ਅੰਕਲ ਨੂੰ ਸਾਰਾ ਕੁਝ ਦੱਸ ਦਿੱਤਾ। ਅੰਕਲ ਕਹਿਣ ਲੱਗਿਆ ਕਿ ਮੈਂ ਇੱਥੇ ਹੁਣੇ ਪੁਲਿਸ ਬੁਲਾਉਣ ਲੱਗਿਆ। ਇੰਨੀ ਗੱਲ ਸੁਣਦਿਆਂ ਸੈਂਟੀ ਨੇ ਮੇਰੀ ਬਾਂਹ ਛੱਡ ਦਿੱਤੀ। ਅੰਕਲ ਮੈਨੂੰ ਕਹਿਣ ਲੱਗਾ ਕਿ ਚੱਲ ਧੀਏ, ਤੂੰ ਮੇਰੀ ਸਕੂਟਰੀ 'ਤੇ ਬੈਠ। ਮੈਨੂੰ ਤਾਂ ਬਸ ਕਿਸੇ 'ਤੇ ਵੀ ਯਕੀਨ ਨਹੀਂ ਆ ਰਿਹਾ ਸੀ। ਉਸ ਅਣਜਾਣ ਅੰਕਲ 'ਤੇ ਵੀ ਮੈਨੂੰ ਯਕੀਨ ਨਹੀਂ ਹੋ ਰਿਹਾ ਸੀ। ਉਹ ਮੈਨੂੰ ਕਹਿਣ ਲੱਗਾ ਕਿ ਚੱਲ ਮੈਂ ਤੈਨੂੰ ਘਰ ਛੱਡ ਕੇ ਆਉਣਾ, ਪਰ ਹੋਰ ਮੇਰੇ ਕੋਲ ਕੋਈ ਚਾਰਾ ਵੀ ਨਹੀਂ ਸੀ। ਸੈਂਟੀ ਮੈਨੂੰ ਛੱਡ ਕੇ ਉੱਥੋਂ ਚਲਾ ਗਿਆ ਕਿਉਂਕਿ ਉਹ ਡਰ ਗਿਆ ਸੀ। ਮੈਂ ਅੰਕਲ ਦੀ ਸਕੂਟਰੀ 'ਤੇ ਬੈਠ ਕੇ ਘਰ ਚਲੀ ਗਈ। ਜਦੋਂ ਮੈਂ ਘਰ ਗਈ ਤਾਂ ਘਰ ਸੈਂਟੀ ਨਹੀਂ ਸੀ। ਅੰਕਲ ਨੇ ਘਰ ਜਾ ਕੇ ਸਾਰਾ ਕੁਝ ਦੱਸ ਦਿੱਤਾ। ਸੈਂਟੀ ਸ਼ਾਮ ਤੱਕ ਘਰ ਆਇਆ। ਸ਼ਾਮ ਤੱਕ ਅੰਕਲ ਸਾਡੇ ਘਰ ਹੀ ਰਹੇ, ਕਿਉਂਕਿ ਮਾਮਾ ਕਹਿ ਰਿਹਾ ਸੀ ਕਿ ਤੂੰ ਮੁੰਡੇ ਨੂੰ ਪਛਾਣੀ ਕਿ ਇਹੀ ਮੁੰਡਾ ਕੁੜੀ ਨਾਲ ਜ਼ਬਰਦਸਤੀ ਕਰਦਾ ਸੀ। ਜਦੋਂ ਸੈਂਟੀ ਘਰ ਆਇਆ ਤਾਂ ਅੰਕਲ ਨੇ ਦੱਸ ਦਿੱਤਾ ਕਿ ਇਹ ਮੁੰਡਾ ਤੁਹਾਡੀ ਕੁੜੀ ਨੂੰ ਜ਼ਬਰਦਸਤੀ ਹੋਟਲ 'ਚ ਲਿਜਾ ਰਿਹਾ ਸੀ। ਹੁਣ ਮਾਮੀ ਵੀ ਚੁੱਪ ਕਰਕੇ ਖੜ੍ਹੀ ਸੀ। ਮੈਂ ਸਾਰਿਆਂ ਨੂੰ ਕਿਹਾ ਕਿ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਪਰ ਤੁਸੀਂ ਮੇਰੀ ਗੱਲ 'ਤੇ ਯਕੀਨ ਨਹੀਂ ਕੀਤਾ। ਸੈਂਟੀ ਬੜੀਆਂ ਸਫਾਈਆਂ ਦੇ ਰਿਹਾ ਸੀ, ਪਰ ਮਾਮੇ ਨੇ ਸੈਂਟੀ ਨੂੰ ਬੜਾ ਕੁੱਟਿਆ ਤੇ ਹੁਣ ਮੈਨੂੰ ਨਾਨੀ ਮੇਰੇ ਪਿੰਡ ਲੈ ਗਈ ਸੀ। ਮੈਂ ਉੱਥੋਂ ਬੱਸ ਵਿੱਚ ਕਲਾਸ ਲਗਾਉਣ ਆਉਂਦੀ ਸੀ। ਹੁਣ ਤਾਂ ਮੈਂ ਆਈਲੈਟਸ ਕਰਕੇ ਕੈਨੇਡਾ ਚਲੀ ਗਈ ਹਾਂ, ਪਰ ਉਸ ਦਿਨ ਤੋਂ ਬਾਅਦ ਮੈਂ ਕਦੇ ਵੀ ਸੈਂਟੀ ਨੂੰ ਨਹੀਂ ਬੁਲਾਇਆ। ਮਾਮੇ ਨੇ ਦੋਵੇਂ ਹੱਥ ਜੋੜ ਕੇ ਮੇਰੇ ਕੋਲੋਂ ਮਾਫੀ ਮੰਗੀ ਕਿ ਮੈਂ ਤੇਰਾ ਗੁਨੇਗਾਰ ਹਾਂ, ਭੈਣ ਮੇਰੇ ਕੋਲ ਤੈਨੂੰ ਛੱਡ ਕੇ ਗਈ ਸੀ, ਪਰ ਮੈਂ ਤੇਰੀ ਰੱਖਿਆ ਨਹੀਂ ਕਰ ਸਕਿਆ। ਮੈਂ ਮਾਮੇ ਨੂੰ ਕਿਹਾ ਕਿ ਤੁਹਾਡਾ ਇਹਦੇ ਵਿੱਚ ਕੋਈ ਕਸੂਰ ਨਹੀਂ ਆ। ਕਦੇ ਵੀ ਕਿਸੇ ਕੁੜੀ ਨੂੰ ਰਿਸ਼ਤੇਦਾਰੀ ਵਿੱਚ ਛੱਡਣ ਤੋਂ ਪਹਿਲਾਂ ਇਹ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਕਿ ਉਸ ਘਰ ਵਿੱਚ ਤੁਹਾਡੀ ਕੁੜੀ ਸੁਰੱਖਿਅਤ ਹੈ ਵੀ ਜਾਂ ਨਹੀਂ, ਕਿਉਂਕਿ ਬਾਅਦ ਵਿੱਚ ਪਛਤਾਏ ਤੋਂ ਕੁਝ ਨਹੀਂ ਬਣਦਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।